ਰੋਜ ਜੀ ਕੀ ਹਾਲ ਹੈ ਵਧੀਆ ਜੀ ਵਧੀਆ ਪਾਣਾ ਸਿੱਧੂ ਬੋਨਾ ਯਾਰ ਮੁੰਡਿਆਂ ਦਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇ ਯਾਰ ਹਾਂਜੀ ਅਛਦੀਪਾ ਹਾਂਜੀ ਅਛਦੀਪਾ ਆਰਸ਼ਦੀਪ ਵਾਲੇ ਆਏ ਬੈਠਣੇ ਯਾਰ ਹਾਂਜੀ ਹਾਂਜੀ ਨਿਬੜਲਾ ਯਾਰ ਵੀਰ ਮਣ ਕੇ ਆ ਰਹੇ ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ ਕੋਈ ਗੱਲ ਨਹੀਂ ਵੀਰ ਜੀ ਨਿਪਟ ਲੰਨੇ ਇਹਨਾਂ ਨੇ ਨਾ ਵੀਰ ਮੇਰਾ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋ ਰਹੇ ਧਰਨਾ ਵਿੱਚ ਖੜੇ ਨੇ ਕਿ ਹੁਣ ਅਮੀ ਉਦੋਂ ਪਹਿਲਾ ਪਹਿਲਾ ਨਿਕਲਿਆ ਯਾਰ ਨਾਲ ਕਿਹੜਾ ਕੰਮ ਖੜੂਗਾ ਜਿਵੇਂੜ ਕੇ ਪਰਾਂ ਕਰ ਯਾਰ ਵੀਰ ਜੀ ਸਾਨੂੰ ਥੋੜੀ ਜਿਹੀ ਗਲਤੀ ਦੱਸੋ ਕਿ ਸਾਡੀ ਗਲਤੀ ਕਿੱਥੇ ਹੈ ਦੱਸ ਬਈ ਕਾਰਗਰ ਇਹਨਾਂ ਨਾਲ ਕੀ ਕਰਦਾ ਹੈਲੋ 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 ਹਾਂਜੀ ਕੌਣ ਗੱਲ ਕਰ ਰਿਹਾ ਕਾਰ ਤੇ ਬੋਲਦਾ ਜੀ ਸਰ ਜੀ ਕਾਰ ਜੀ ਇਹਨਾਂ ਨਾਲ ਗੱਲ ਕਰੋ ਜਿੰਨਾਂ ਕੋਲ ਤੁਸੀਂ ਕੋਈ ਕੀ ਕਹਿੰਦਾ ਹਾਂਜੀ ਹਾਂਜੀ ਭਾਈ ਵੀਰ ਜੀ ਪਾਣਾ ਜੀ ਹਾਂਜੀ ਭਾਈ ਮੇਰੀ ਬੇਨਤੀ ਦੀ ਤੁਹਾਨੂੰ ਛੋਟੀ ਜੀ ਹਾਂ ਇਹ ਤੁਹਾਡੇ ਕੋਲ ਚੱਲ ਗਿਆ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ ਮੈਟਰ ਕੀ ਹੈ ਮੈਟਰ ਦੱਸ ਬਾਈ ਜੀ ਮੈਟਰ ਜੀ ਨੇ ਅੱਛਾ ਕਿਹਾ ਸੀ ਪਾਣੀ ਉਹਦਾ ਆ ਉਹ ਸਿਆ ਜੀ ਬਜਾਉਂਦਾ ਸੀ ਬਾਰੀ ਬੁਣੀ ਅਕਤੂਬਰ ਗਿਆ ਕਾਲਜ ਨੇ ਆ ਕਾਲਜ ਨੇ ਜਵਾਬ ਕਿਹੜੀ ਕੈਂਟਰ ਜਗਾਈ ਤੇ ਉਹ ਸਵੇਰੀ ਦਾ ਵਿੱਚ ਗਿਆ ਸੀ ਕਾਲਜ ਤੇ ਗਿਆ ਕਾਲਜ ਨੇ ਗਿਆ ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ ਸਾਨੂੰ ਟੀਟੀ ਕਾਪੀ ਜੋ ਟੀਟੀ ਕਾਪੀ ਨਾਲ ਕਿਹਾ ਕਿ ਦਿਓ ਇਮੀਗ੍ਰੇਸ਼ਨ ਤੇ ਇਹਨਾਂ ਨੂੰ ਪੋਰਸ਼ਨ ਦਿੱਤਾ ਇਮੀਗ੍ਰੇਸ਼ਨ ਦੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ ਇਹ ਪਬਲਿਕ ਸਪੈਕਿਫੀਕੇਸ਼ਨ ਮੈਂ ਆਉਦੇ ਘਾਤੇ ਭੇਜਿਆ ਕੋਈ ਜਿਹਨੇ ਆਉਦੇ ਘਾਤੇ ਜੀ ਬੋਲੇ ਕਿ ਸਾਡੇ ਖਾਤੇ ਕਿੰਨੇ ਲੱਖ ਰੁਪਏ ਰੋਟਾ ਥੋੜਾ ਲੱਗਿਆ 1.5 ਲੱਖ ਲੱਗਿਆ 2.5 ਲੱਖ ਲੱਗਾ 15 ਲੱਖ ਰੁਪਏ ਲੈਣਾ ਜੀ ਐਸ ਟੀ ਵੀ ਨਹੀਂ ਮੋੜ ਰਿਆ ਕੋਈ ਨਹੀਂ ਮੋੜ ਰਹੀ ਜੀ ਮੈਂ ਉਹ ਤੇ ਫੇਸ ਕਰੇ ਮੋੜ ਨਹੀਂ ਉਹ ਵੀ ਨਹੀਂ ਮੋੜਨੀ ਜੋ ਕਰਨਾ ਹੀ ਕਰਨਾ ਫੋਟ ਜਿਹੜਾ ਕੋਲੇ ਦਿਆ ਸੀਗਾ ਜੀ ਨਹੀਂ ਦੋ ਦੋ ਨਹੀਂ ਹਾਂ ਭਾਈ ਹਾਂ ਰੋਈ ਕਿ ਭਾਣਾ ਜੀ ਇਹ ਕਰੇ ਸਾਡੀ ਫੀਸ ਵਾਲਾ ਮਸਲਾ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਬੰਦ ਗੱਲ ਸੁਣੋ ਬੱਚਾ ਆਪਣੇ ਕੋਲ ਆਂਦਾ ਹੈ ਕਹਿੰਦੇ ਬੈਟ ਕਰਨ ਸੀਗੇ ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ ਬੱਚੇ ਦੇ ਐਡਮਿਸ਼ਨ ਕਰਾਤੀ ਹਾਂਜੀ ਦੋ ਦਿਨ ਬਾਅਦ ਬੱਚਾ ਤੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ ਹੂੰ ਕਹਿੰਦੇ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤੀ ਹੋ ਗਈ ਅਸੀਂ ਕੈਨੇਡਾ ਨੂੰ ਨਾ ਭੇਜਿਆ ਅਸੀਂ ਕੈਨੇਡਾ ਕਹਿੰ ਕੇ ਕਿਸੇ ਹੋਰ ਦੇਖਾ ਰਹੇ ਹਾਂ ਫੌਜੀ ਡਾਕੂਮੈਂਟ ਕਸਾਨ ਦੇ ਖਤਰੇ ਟਾਈਮ ਲੈਂਦੇ ਰਟਾ ਪੈਸੇ ਜਿੰਨੇ ਆ ਪੰਜ ਤਰੀਕ ਨੂੰ ਲਈ ਸੀ ਬਾਈ ਨਿਬੜ ਲੋ ਰੋਹੀ ਤੇ ਅੱਜ ਦਾ ਨਿਬੜਦਾ ਨਹੀਂ ਨਿਬੜਦਾ ਪ੍ਰਵਾਦ ਦੱਸ ਦੇ ਜਦੋਂ ਕੋਈ ਨਿਬੜਨਾ ਤੁਹਾਡੇ ਵਿਚ ਵਿਚਾਲੇ ਕਰਕੇ ਨਿਬੜ ਦਿੰਦਾ ਠੀਕ ਹੈ ਨਾ ਗੱਲ ਨਹੀਂ ਬਾਈ ਜੀ ਪਤਾ ਕੀ ਹੈ ਜੇ ਮੈਂ ਗਲਤ ਕਰਤੀ ਮੈਂ 12 ਵਾਰ ਮੈਨੂੰ ਤੁਸੀਂ ਜੁਰਮਾਨਾ ਲਾਓ ਬਾਈ ਜੇ ਨਿਬੜਨਾ ਨਹੀਂ ਹੁਣ ਮੈਂ ਦੱਸ ਮੈਂ ਕਿਵੇਂ ਕਰਾਂ ਨਿਬੜ ਤੁਸੀਂ ਕੀ ਕਹਿੰਦੇ ਤੁਸੀਂ ਕਹਿੰਦੇ ਕਿ ਮੈਂਨਤੀ ਕਰਦਾ ਬਾਈ ਜੀ ਇੱਕ ਬੱਚਾ ਸਾਡੇ ਕੋਲ ਆਇਆ 9 ਲੱਖ ਰੁਪਏ ਮੋਗ ਗਿਆ ਹੁੰਦੇ ਨਾਲ ਅਸੀਂ ਉਹਨੂੰ ਕੈਨੇਡਾ ਭੇਜਤਾ ਆਪਦੀ ਮਰਜ਼ੀ ਨਾਲ ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨ ਬਾਅ ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਤੁਸੀਂ ਨੌ ਕਹਨੇ ਕਿ ਬਾਈ ਕਹਿੰਦੇ ਨੇ ਕਿ ਕਿੰਨਾ ਕਹਿੰਦੇ 15 15.5 ਕਹਨੇ 6 6 ਲੱਖ ਰੁਪਏ ਜੀਆਈਸੀ ਜੀਆਈਸੀ ਉਹਨਾਂ ਦਾ ਹੀ ਪੈਸਾ ਹੈ ਉਹ ਉਹਨਾਂ ਦਾ ਵਾਪਸ ਆ ਜਾਊਗਾ 6 ਲੱਖ ਰੁਪਏ ਲਗਭਗ ਵਾਪਸ ਆ ਜਾਊਗਾ ਠੀਕ ਹੈ ਜੀ ਉਹ ਉਹ ਜੀਆਈਸੀ 9 ਲੱਖ ਰੁਪਏ ਉਹਨਾਂ ਨੇ ਇਹ ਵੀ ਸ਼ਰਤ ਰੱਖੀ ਹੈ ਕਿ ਦਾਵਾ ਕਰਦੇ ਉਹਨਾਂ ਦਾ ਕੰਮ ਇਹ ਪੁੱਛਦੇ ਕਿ ਕਿੰਨੇ ਚੰਗਾ ਕਰਦੇ 9 ਲੱਖ ਰੁਪਏ ਬਾਈ ਜੀ ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ 9 ਲੱਖ ਰੁਪਏ ਕਾਲਜ ਦੀ ਫੀਸ ਸੀ ਠੀਕ ਹੈ ਅੱਜ ਅੱਜ ਮੁੰਡਾ ਵਾਪਸ ਭੇਜਣ ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਂਦਾ ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ ਦੂਸਰੀ ਤਾਂ ਵਾਪਸ ਕਰਵਾਓ ਬਾਕੀ ਦੇਖਦੇ ਆ ਫਿਰ ਹਾਂਜੀ ਆਈਸੀ ਕਰਾਨੇ ਆ ਅੱਜ ਸਾਨੂੰ ਜੱਥੇ ਬੰਦੀ ਆ ਕੇ ਪੁੱਛਦੀ ਐ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਐ ਭਾਈ ਜੀ ਕਾਲਜ ਹੀ ਸਾਡਾ ਜੀ ਮੰਨ ਲਓ ਯਾਰ ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ ਕੀਤੀ ਐ ਪੂਗਤਾਇਆ ਕੰਮੋ ਯਾ ਅਸੀਂ ਜ਼ੁਬਾਨ ਤੋਂ ਮੁੱਕਰੀ ਹੋਈਏ ਯਾ ਅਸੀਂ ਮੁੰਡਾ ਨਾ ਭੇਜਿਆ ਹੋਵੇ ਯਾ ਅਸੀਂ ਥੱਗੀ ਮਾਰੀ ਹੋਈਏ ਬਾਈ ਜੀ ਲਾਇਸੈਂਸ ਹੋਲਡਰ ਬੰਦੇ ਯਾ ਅਸੀਂ ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ ਚ ਬਦਨਾਮ ਕਰਤਾ ਸਾਰੀ ਜੱਥੇ ਬੰਦੀਆਂ ਦੇ ਵਿੱਚ ਵੀ ਇਹ ਥੱਗ ਹੈ ਚੋਰ ਹੈ ਸਾਨੂੰ ਕਮੈਂਟ ਟਪ ਭਾਈ ਦੱਸੋ ਬਾਈ ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ ਜੇ ਸਾਡੇ ਨਾਲ ਤੱਕਾ ਆਇਆ ਹੈ ਇਹ ਕੀ ਗੱਲ ਕਹਿਣਾ ਵੀਰੇ ਅਸੀਂ ਵੀ ਗੱਲ ਕਹਿਣਾ ਅਸੀਂ ਆਪ ਦਾ ਤੱਕਾ ਅਸੀਂ ਆ ਅਸੀਂ ਆਉਂਦਾ ਤੱਕਾ ਕਿੱਥੇ ਸੁਣਾਵਾਂਗੇ ਜਾ ਕੇ ਦੱਸੋ ਮੈਨੂੰ ਮੈਂ ਤੈਨੂੰ ਉਹੀ ਗੱਲ ਕਹਿਣਾ ਵੀ ਕੇਰਾ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲ ਜੇ ਮੈਂ ਨਵੇਂ ਨਾ ਮੈਂ ਜੇ ਇੱਥੇ ਬੈਕ ਉਹਦਾ ਨਿਬੜਣਾ ਇੱਥੇ ਦੇਖ ਲੈ ਹਾਂਜੀ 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 ਵੀ ਬਾਈ ਤੁਸੀਂ ਆਨੋ